ਨੈਨੋਵਾਲ ਵੈਦ ਪਿੰਡ, ਜਿਹੜਾ ਕਿ ਥਾਣਾ ਬੁੱਲੋਵਾਲ ਦੇ ਏਰੀਆ ਦੇ ਵਿੱਚ ਪੈਂਦਾ ਹੈ, ਇੱਥੇ ਅਸੀਂ ਖੜੇ ਹਾਂ। ਇੱਥੇ ਇੱਕ ਪੰਚਾਇਤ ਵੱਲੋਂ ਦਰਖਾਸਤ ਦਿੱਤੀ ਗਈ ਸੀ ਕਿ ਬੀਡੀਪੀਓ ਸਾਹਿਬ ਨੂੰ ਕਿ ਪੰਚਾਇਤੀ ਲੈਂਡ ਤੇ ਇੱਕ ਲੇਡੀ ਹੈਗੀ ਇੱਥੇ ਗੁਰਮੀਤ ਕੌਰ, ਉਹਨੇ ਐਨਕਰੋਚਮੈਂਟ ਕੀਤੀ ਹੋਈ ਹੈ। ਪਹਿਲਾਂ ਵੀ ਪੰਚਾਇਤ, ਜੋ ਸਾਨੂੰ ਪਤਾ ਲੱਗਿਆ ਹੈਗਾ ਐਸ ਪਰ ਦੀ ਇਨਫੋਰਮੇਸ਼ਨ, ਕਿ ਪੰਚਾਇਤ ਨੇ ਕਈ ਵਾਰੀ ਉਹਨੂੰ ਕਿਹਾ ਵੀ ਸੀਗਾ, ਰਿਕੁਐਸਟ ਵੀ ਕੀਤੀ ਸੀਗੀ, ਨੋਟਿਸ ਵੀ ਦਿੱਤਾ ਸੀਗਾ ਕਿ ਐਨਕਰੋਚਡ ਲੈਂਡ ਹੈ, ਇਹਨੂੰ ਖਾਲੀ ਕੀਤਾ ਜਾਏ। ਬਟ ਜਿਹੜੀ ਲੇਡੀ ਹੈ ਉਹਨੇ ਨਹੀਂ ਕੀਤਾ, ਤਾਂ they escalated the matter to the competent authority ਤੇ ਉਹ ਐਸਕੇਲੇਟ ਹੁੰਦਾ ਹੁੰਦਾ ਫਿਰ as per the due procedure was followed and ਜਿੱਦਾਂ ਕਿ ਅੱਜ ਅਸੀਂ ਦੇਖ ਰਹੇ ਹਾਂ ਕਿ ਇਹ ਐਨਕਰੋਚਮੈਂਟ ਨੂੰ ਢਾਇਆ ਜਾ ਰਿਹਾ ਹੈ following the due process of law। ਇਹਦੇ ਵਿੱਚ ਡੀਸੀ ਆਫਿਸ ਤੋਂ ਸਾਨੂੰ ਪੁਲਿਸ ਹੈਲਪ ਦੇਣ ਵਾਸਤੇ ਡਾਇਰੈਕਸ਼ਨਸ ਮਿਲੇ ਸੀਗੇ ਐਂਡ because encroachment ਹੈ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਲੇਡੀ ਗੁਰਮੀਤ ਕੌਰ ਹੈ, ਇਹਦਾ ਪਾਸਟ ਵੀ ਜਿਹੜਾ ਹੈਗਾ ਉਹ ਕ੍ਰਿਮੀਨਲ ਹੈ, ਕ੍ਰਿਮੀਨਲ ਐਂਟੀਸੀਡੈਂਟਸ ਹੈ। ਇਹਦੇ ਅਗੇਂਸਟ 8 ਐਫਆਈਆਰਸ ਦਰਜ ਨੇ, ਜੋ ਕਿ ਮੋਸਟਲੀ ਐਨਡੀਪੀਐਸ ਐਕਟ ਦੇ ਵਿੱਚ ਦਰਜ ਹੈ। ਉਹਦੇ ਵਿੱਚ ਤਿੰਨ ਦੇ ਵਿੱਚ ਇੱਕ ਕਨਵਿਕਸ਼ਨ ਵੀ ਹੋ ਚੁੱਕੀ ਹੈ ਇਹਨੂੰ, ਕਨਵਿਕਟ ਹੈਗੀ ਹੈ ਤੇ ਕੁਝ ਐਫਆਈਆਰਸ ਅੰਡਰ ਟ੍ਰਾਇਲ ਹੈ। ਕੁਝ ਇਹਦੀ ਹੋਰ ਜੋ ਰਿਲੇਟਿਵਸ ਹੈ, ਉਹਨਾਂ ਤੇ ਵੀ NDPS and other criminal cases ਦਰਜ ਹੈ। ਤੇ ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਦਾ ਕ੍ਰਿਮੀਨਲ ਐਂਟੀਸੀਡੈਂਟਸ ਹੈਗੇ, ਉਹਦੇ ਮੱਦੇਨਜ਼ਰ ਅਸੀਂ ਫਿਰ ਪੁਲਿਸ ਹੈਲਪ ਵੀ ਅੱਛੀ ਤਾਦਾਦ ਦੇ ਵਿੱਚ ਇੱਥੇ ਮੁਹੱਈਆ ਕਰਾਈ ਤਾਂ ਕਿ ਕੋਈ ਲਾਅ ਐਂਡ ਆਰਡਰ ਇਸ਼ੂ ਨਾ ਬਣੇ। ਤੇ ਇਹਦੇ ਨਾਲ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਦਾਂ ਕਿ ਇਹ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਪੂਰੇ ਪੰਜਾਬ ਸਟੇਟ ਦੇ ਵਿੱਚ ਜਾਰੀ ਹੈਗਾ, ਉਹਨਾਂ ਦੇ ਡਾਇਰੈਕਸ਼ਨਸ ਤਹਿਤ ਹੀ ਪੰਜਾਬ ਪੁਲਿਸ, ਪੰਜਾਬ ਸਰਕਾਰ ਬਿਲਕੁਲ ਤਤਪਰ ਹੈ ਕਿ ਨਸ਼ੇ ਨੂੰ, ਨਸ਼ੇ ਦੇ ਮੈਨੇਸ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਹੈਗਾ ਐਂਡ ਜੋ ਵੀ ਇਹਦੇ ਵਿੱਚ ਲਿਪਤ ਹੋਊਗਾ, ਉਹਦੇ ਅਗੇਂਸਟ ਸਖਤ ਕਾਰਵਾਈ ਕੀਤੀ ਜਾਊਗੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਬਾਕੀ ਲੋਕਾਂ ਨੂੰ ਵੀ ਕਵਾਂਗੇ ਕਿ ਐਜ਼ ਪਰ ਲਾਅ ਦੇ ਵਿੱਚ ਬਹੁਤ ਪਾਵਰ ਹੈਗੀ ਐਂਡ ਜੋ ਵੀ ਕ੍ਰਿਮੀਨਲਸ ਹੈਗੇ, ਉਹਨਾਂ ਦੇ ਅਗੇਂਸਟ ਸਟ੍ਰਿਕਟ ਕਾਰਵਾਈ ਕਰਨ ਦੇ ਵਿੱਚ ਤੁਸੀਂ ਸਾਨੂੰ ਹੈਲਪ ਕਰੋ, ਇਨਫੋਰਮੇਸ਼ਨ ਸਾਂਝੀ ਕਰੋ। ਅਗਰ ਕੋਈ ਐਦਾਂ ਦੀ ਇਲੀਗਲੀ ਐਨਕਰੋਚਡ ਲੈਂਡਸ ਹੁੰਦੀ ਹੈ, ਉਹ ਕੰਪੀਟੈਂਟ ਜੋ ਅਥਾਰਟੀਜ਼ ਹੈਗੀ, ਕੰਸਰਨਡ ਅਥਾਰਟੀਜ਼ ਨੂੰ ਦੱਸ ਸਕਦੇ ਹੋ। ਕੋਈ ਹੋਰ ਅਗਰ ਉਹਨਾਂ ਨੇ ਇਲੀਗਲ ਪ੍ਰੋਸੀਡਸ ਦੇ ਰਾਹੀਂ ਐਨਡੀਪੀਐਸ ਦੇ ਵਿੱਚ ਕੋਈ ਐਦਾਂ ਡਰੱਗਸ ਦੇ ਪੈਸੇ ਦੇ ਨਾਲ ਕੋਈ ਅਗਰ ਪ੍ਰਾਪਰਟੀਆਂ ਬਣਾਈ ਹੈ, ਉਹਨਾਂ ਦੇ ਬਾਰੇ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। As per the section 68F of the NDPS Act ਉਹਨਾਂ ਦੇ ਅਗੇਂਸਟ ਕਾਰਵਾਈ ਹੁੰਦੀ ਹੈ। ਹੁਸ਼ਿਆਰਪੁਰ ਪੁਲਿਸ ਨੇ ਪਿਛਲੇ ਕੁਝ ਸਮਾਂ ਦੇ ਵਿੱਚ more than 25 crore of property competent authority ਤੋਂ ਆਰਡਰ ਲੈ ਕੇ ਫ੍ਰੀਜ਼ ਕਰਾਈ ਹੈ ਤੇ ਅੱਗੇ ਵੀ ਇਹ ਪ੍ਰੋਸੈਸ ਜਾਰੀ ਰਹੇਗਾ। ਐਂਡ ਹੁਸ਼ਿਆਰਪੁਰ ਦੇ ਵਿੱਚ ਇਸ ਮਹੀਨੇ ਦੇ ਵਿੱਚ ਹੀ, ਜਦੋਂ ਤੋਂ ਇਹ ਯੁੱਧ ਨਸ਼ਿਆਂ ਵਿਰੁੱਧ 1 ਮਾਰਚ ਤੋਂ ਸ਼ੁਰੂ ਹੋਇਆ ਹੈ, ਬੜੇ ਹੀ ਐਗਰੈਸਿਵ ਤਰੀਕੇ ਨਾਲ ਅਸੀਂ ਐਨਡੀਪੀਐਸ ਤੇ ਕੰਮ ਕਰ ਰਹੇ ਹਾਂ। Multiple FIRs have been registered। ਕਾਫੀ ਜਿਹੜੇ ਪੈਡਲਰਸ ਹੈਗੇ, ਸਮਗਲਰਸ ਹੈ, ਨੀਅਰ ਅਬਾਊਟ 200 ਅਸੀਂ ਅਰੈਸਟ ਕੀਤੇ ਹੈ ਐਂਡ ਜੋ ਫ੍ਰੀਜ਼ਿੰਗ ਆਰਡਰਸ ਹੈ, ਉਹ ਵੀ ਲਏ ਜਾ ਰਹੇ ਹੈ ਕੰਪੀਟੈਂਟ ਅਥਾਰਟੀ ਵੱਲੋਂ।
ਇਹ ਸਾਡਾ ਪਿੰਡ ਹੈ, ਇਹ ਨੈਨੋਵਾਲ ਵੈਦ ਆ ਤੇ ਥਾਣਾ ਬੁੱਲੋਵਾਲ ਤੇ ਬਲਾਕ ਹੁਸ਼ਿਆਰਪੁਰ ਚ ਪੈਂਦਾ। ਇੱਥੇ ਚਟਾਲੇ ਦੀ ਇੱਕ ਔਰਤ ਜਿਹੜੀ ਗੁਰਮੀਤ ਕੌਰ, ਜਿਹੜੀ ਨਸ਼ਿਆਂ ਦੀ ਪੈਡਲਰ ਸੀਗੀ, ਉਹਨੇ ਇੱਥੇ ਆ ਕੇ 6-7 ਸਾਲ ਤੋਂ ਕਬਜ਼ਾ ਕੀਤਾ ਹੋਇਆ ਸੀ ਇਹ ਪੰਚਾਇਤ ਦੀ ਜਗ੍ਹਾ ਤੇ। ਇਹ ਪੰਚਾਇਤ ਦੀਆਂ ਕਲੋਨੀਆਂ ਸੀ, ਇਹ ਕਿਸੇ ਨੂੰ ਹੋਰ ਨੂੰ ਅਲਾਟ ਕੀਤੀਆਂ ਸੀ, ਉਹਨਾਂ ਨੂੰ ਧੱਕੇ ਨਾਲ ਕੱਢ ਕੇ ਇਹਨੇ ਮਤਲਬ ਕਬਜ਼ਾ ਕੀਤਾ ਹੋਇਆ ਸੀ। ਜਦੋਂ ਪਿੰਡ ਦੇ ਵਿੱਚ ਨਸ਼ਾ ਵੇਚਣਾ ਸ਼ੁਰੂ ਕੀਤਾ ਤੇ ਸਾਨੂੰ ਜਦੋਂ ਪਤਾ ਲੱਗਾ, ਅਸੀਂ ਕਈ ਵਾਰੀ ਇਹਨੂੰ ਬੇਨਤੀਆਂ ਕਰ ਚੁੱਕੇ ਆ ਵੀ ਤੂੰ ਇਹ ਕੰਮ ਨਾ ਕਰ, ਪਿੰਡ ਦੇ ਬੱਚੇ ਜਿਹੜੇ ਆ ਉਹ ਖਰਾਬ ਹੁੰਦੇ ਆ। ਇਹਦੇ ਨਸ਼ੇ ਦੇ ਨਾਲ ਤਕਰੀਬਨ ਪਿੰਡ ਦੇ 12-14 ਬੱਚੇ ਜਿਹੜੇ ਆ ਉਹ ਡੈਥ ਹੋ ਚੁੱਕੀ ਉਹਨਾਂ ਦੀ ਇਹਦੇ ਕਾਰਨ ਹੀ। ਉਹਦੇ ਕਾਰਨ ਕਰਕੇ ਸਾਰੇ ਪਿੰਡ ਨਾਲ ਅਸੀਂ ਇਹ ਮਤਾ ਪਾਇਆ ਵੀ ਇਹਨੂੰ ਇੱਥੋਂ ਜੇ ਉੱਦਾਂ ਨਹੀਂ ਜਾਂਦੀ, ਇਹਨੂੰ ਪੈਸੇ ਦੇ ਕੇ, ਜੇ ਕਹਿੰਦੀ ਆ ਪੈਸੇ ਲੈਣੇ ਆ, ਪੈਸੇ ਦੇ ਕੇ ਇਹਨੂੰ ਜਿਹੜੇ ਇੱਥੋਂ ਬਾਹਰ ਕੱਢ ਦਿੱਤਾ ਜਾਵੇ। ਇਹਨਾਂ ਸਾਡੀ ਗੱਲਬਾਤ ਹੋਈ ਪੰਚਾਇਤ ਦੇ ਵਿੱਚ। ਇੱਕ ਮਹੀਨੇ ਦਾ ਟਾਈਮ ਲਿਆ, 6 ਲੱਖ ਰੁਪਏ ਦੀ ਗੱਲ ਹੋਈ ਸੀ, 5.5 ਲੱਖ 'ਚ ਗੱਲ ਮੁੱਕ ਗਈ ਸੀਗੀ। ਉਹ 5.5 ਲੱਖ ਜਦੋਂ ਅਸੀਂ ਇੱਕ ਮਹੀਨੇ ਬਾਅਦ ਇਹਨੂੰ ਦੇਣ ਲੱਗੇ, ਇਹ ਕਹਿੰਦੀ ਮੈਂ ਨਹੀਂ ਲੈਣੇ, ਤੁਸੀਂ ਕਰ ਲਓ ਜੋ ਕੁਛ ਮਰਜ਼ੀ। ਉਸ ਤੋਂ ਬਾਅਦ ਫਿਰ ਜਿਹੜੀ ਇਹ ਕਾਰਵਾਈ ਜਿਹੜੀ ਆ ਉਹ ਸ਼ੁਰੂ ਹੋਈ ਆ।
ਇਹ ਕੀ ਇੱਥੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲੇ ਦਰਜ ਸੀਗੇ?
ਇਹਦੇ ਤੇ 7-8 ਪਰਚੇ ਦਰਜ ਆ ਜੀ। ਅਪਰਾਧਿਕ ਨਹੀਂ ਹੈ, NDPS ਦੇ ਹੀ ਆ, ਨਸ਼ਿਆਂ ਦੇ। ਔਰ ਅਪਰਾਧਿਕ ਵੀ ਹੋ ਸਕਦੇ, ਉਹਦਾ ਸਾਨੂੰ ਜਾਣਕਾਰੀ ਨਹੀਂ। ਮਤਲਬ ਇਹਦੇ ਤਾਂ ਹੈਗੇ ਆ, ਨਸ਼ਿਆਂ ਦੇ ਹੈਗੇ ਆ।